ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ। ਤੇਰਾਂ ਸੌ ਪੰਜਾਹ ਦੇ ਤਿੰਨ ਸੂਟ ਰਹਿਣ ਵਾਲੇ ਨੇ। ਅਗਰ ਕੋਈ ਵੀ ਸੂਟ ਤੁਸੀਂ ਪਸੰਦ ਕਰਦੇ ਹੋ, ਸਕਰੀਨ ਤੇ ਜੋ ਨੰਬਰ ਤੁਹਾਨੂੰ ਸ਼ੋਅ ਕੀਤਾ ਗਿਆ, ਉੱਥੇ ਜਾ ਕੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਜੇ ਵੀਡੀਓ ਅੱਛੀ ਲੱਗਦੀ ਹੈ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ। camric ਕਾਟਨ ਸੂਟ ਦਾ ਫੈਬਰਿਕ ਰਹਿਣ ਵਾਲਾ ਹੈ। ਦੋ ਸੂਟ ਲੈਣ ਤੇ ਤੁਹਾਨੂੰ ਇੱਕ ਸੂਟ ਫ੍ਰੀ ਦਿੱਤਾ ਜਾਏਗਾ। ਮੈਚਿੰਗ ਸੂਟ ਰਹਿਣ ਵਾਲੇ ਨੇ, ਬਿਨਾਂ ਦੁਪੱਟੇ ਤੋਂ ਇਹ ਸੂਟ ਰਹਿਣ ਵਾਲੇ ਨੇ। ਪੂਰੀ ਵੀਡੀਓ ਵਿੱਚ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਸ਼ੋ ਕੀਤੇ ਗਏ ਨੇ, ਇਹਨਾਂ ਦੇ ਅਲੱਗ-ਅਲੱਗ ਪ੍ਰਿੰਟ ਸ਼ੋ ਕੀਤੇ ਗਏ ਨੇ। ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਆਰਡਰ ਕਰਨ ਲਈ ਮੈਨੂੰ WhatsApp ਤੇ ਮੈਸੇਜ ਕਰੋ ਤੇ ਇਹਨਾਂ ਦੀ ਬੁਕਿੰਗ ਕਰਾਓ। ਗਰਮੀਆਂ ਵਾਸਤੇ ਬੈਸਟ ਫੈਬਰਿਕ ਹੈ camric ਕਾਟਨ ਔਰ ਪ੍ਰਾਈਸ ਵੀ ਬਹੁਤ ਘੱਟ ਹੈ। ਤੇ ਆਫਰ ਦਾ ਫਾਇਦਾ ਚੱਕਣ ਲਈ ਜਲਦੀ ਤੋਂ ਜਲਦੀ ਮੈਸੇਜ ਕਰੋ। ਬਹੁਤ ਸੇਲ ਹੈ ਇਹਨਾਂ ਸੂਟਾਂ ਦੀ, ਲਾਸਟ ਈਅਰ ਵੀ ਬਹੁਤ ਸੇਲ ਕੀਤੇ ਆਪਾਂ ਤੇ ਹੁਣ ਇਹ ਨਵੇਂ ਨਵੇਂ ਪ੍ਰਿੰਟ ਐਡ ਹੋ ਕੇ ਆਈ ਜਾਂਦੇ ਨੇ। ਤੁਸੀਂ ਇਹਨਾਂ ਨੂੰ ਆਰਡਰ ਕਰਨ ਲਈ WhatsApp ਤੇ ਮੈਸੇਜ ਕਰੋ। ਜੋ ਇੱਕ ਵਾਰ ਇਹਨਾਂ ਸੂਟਾਂ ਨੂੰ ਮੰਗਵਾਉਂਦਾ, ਉਹ ਰਿਪੀਟ ਜ਼ਰੂਰ ਕਰਦਾ, ਦੁਬਾਰਾ ਜ਼ਰੂਰ ਮੰਗਵਾਉਂਦਾ। ਇੱਦਾਂ ਦਾ ਫੈਬਰਿਕ ਰਹਿਣ ਵਾਲਾ, ਬਹੁਤ ਹੀ ਵਧੀਆ ਫੈਬਰਿਕ ਹੈ। ਆਰਡਰ ਕਰਨ ਲਈ ਜਲਦੀ ਤੋਂ ਜਲਦੀ ਮੈਨੂੰ WhatsApp ਤੇ ਮੈਸੇਜ ਕਰਕੇ ਇਹਨਾਂ ਦੀ ਬੁਕਿੰਗ ਕਰਾਓ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ, ਐਡਵਾਂਸ ਵਿੱਚ ਪੇਮੈਂਟ ਕਰਕੇ ਬੁਕਿੰਗ ਕਰਵਾਉਣੀ ਪਏਗੀ। ਤੇ ਜਲਦੀ ਤੋਂ ਜਲਦੀ ਆਰਡਰ ਕਰਨ ਲਈ WhatsApp ਤੇ ਮੈਸੇਜ ਕਰੋ ਤੇ ਬੁਕਿੰਗ ਕਰਾਓ। ਨੰਬਰ ਤੁਹਾਨੂੰ ਦੇ ਦਿੱਤਾ ਗਿਆ ਅੱਠ ਜ਼ੀਰੋ ਪੰਜ ਨੌਂ ਅੱਠ ਨੌਂ ਪੰਜ ਸੱਤ ਨੌਂ ਅੱਠ ਤੇ ਮੇਰੇ ਚੈਨਲ ਤੇ ਵਿਜ਼ਿਟ ਕਰਕੇ ਹੋਰ ਵੀ ਕਲੈਕਸ਼ਨ ਚੈੱਕ ਕਰ ਸਕਦੇ ਹੋ, ਜਿੱਥੇ ਹਰ ਰੋਜ਼ ਸੂਟ ਸ਼ੇਅਰ ਕਰੇ ਜਾਂਦੇ ਨੇ। ਉਸ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ WhatsApp ਤੇ ਮੈਸੇਜ ਕਰਕੇ। ਤੇ ਪੂਰੀ ਵੀਡੀਓ ਚੈੱਕ ਕਰਿਓ, ਐਵੇਂ ਦੀ ਕਲੈਕਸ਼ਨ ਰਹਿਣ ਵਾਲੀ ਹੈ। WhatsApp ਤੇ ਮੈਸੇਜ ਕਰਕੇ ਬੁਕਿੰਗ ਕਰਾਓ ਜੀ। ਚੈਨਲ ਤੇ ਵਿਜ਼ਿਟ ਕਰੋ ਜੀ, ਚੈ ਵੀਡੀਓ ਨੂੰ ਸਬਸ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਲੀਜ਼, ਬਹੁਤ ਮਿਹਨਤ ਕਰਕੇ ਵੀਡੀਓ ਬਣਾਉਂਦੇ ਆ, ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਆ ਕਰੋ। Thank you so much. Puri video check ਕਰਨੀ ਹੈ।